ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਜਸਪਾਲ ਬਾਈ ਜੀ। ਆਹ ਜਵਾਕਾਂ ਦਾ ਕਬੂਤਰ ਆਪਾਂ ਪਹਿਲਾਂ ਵੀਡੀਓ ਪਾਈ ਹੋਈ ਹੈ ਵੀ ਕਿਸੇ ਦਾ ਹੋਇਆ ਤਾਂ ਆਪੇ ਲੈ ਜੂਗਾ, ਹਨਾ। ਤੇ ਇਹਨੂੰ ਮੁੰਡੇ ਨੂੰ ਗਾਹਾਂ ਦੀ ਗਾਹਾਂ ਦੱਸ ਪਈ ਹੈ ਤੇ ਆਹ ਮੁੰਡਿਆਂ ਦਾ ਦੋਨਾਂ ਦਾ ਕਬੂਤਰ ਸੀ ਤੇ ਅੱਜ ਇਹਨੂੰ ਦੱਸ ਜਦੋਂ ਪਈ ਹੈ, ਬਾਕੀ ਵੀਡੀਓ ਵੀ ਬਣਾਈ ਸੀ, ਮੈਂ ਕਿਹਾ ਜਿਹਦਾ ਹੋਇਆ ਆਪੇ ਲੈ ਜੂਗਾ। ਤੇ ਇਹਨਾਂ ਨੂੰ ਦੱਸ ਪਈ ਆ ਵੀ ਫਲਾਨੇ ਬੰਦੇ ਕੋਲੇ ਆ ਤੇ ਆਪਾਂ ਫੜ ਕੇ ਤੇ ਆਹ ਬਾਈਆਂ ਨੂੰ ਦੇਤਾ। ਦੱਸੋ ਬਾਈ।
ਬਾਈ, ਸਾਡਾ ਕਬੂਤਰ ਉੱਡ ਗਿਆ ਸੀ ਤੇ ਆ ਭਾਈ ਨੇ ਫੜ ਲਿਆ ਸੀ, ਇਹਨੇ ਸਾਨੂੰ ਫੜ ਕੇ ਦੇਤਾ। ਇੰਨੀ ਮਿਹਨਤ ਹੈ ਇਹਦੀ।
ਇੰਨੀ ਇੰਨੀ ਮਿਹਨਤ ਹੈ।
ਹੱਥ ਨਾ ਜੋੜ ਪੁੱਤਾ, ਹੋਰ ਲੈ ਕੇ ਜਾਣੇ ਆ ਹੈ? ਆਹ ਦੋ ਕਬੂਤਰ ਆਪਾਂ ਇਹਨਾਂ ਨੂੰ ਹੋਰ ਦੇਣ ਲੱਗੇ ਆ, ਠੀਕ ਹੈ? ਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਹ ਜਵਾਕਾਂ ਦਾ ਮੈਂ ਕਿਹਾ ਸ਼ੌਂਕ ਪੂਰਾ ਹੋ ਜੂ, ਹੋਰ ਗਲਤ ਕੰਮ ਨਹੀਂ ਲੱਗਣੇ। ਤੇ ਕਿਵੇਂ ਉੱਡਦੇ ਆ ਇਹ ਕਬੂਤਰ ਤੇਰੇ? ਆਹ ਕਬੂਤਰ ਕਿਵੇਂ ਉੱਡਦਾ?
ਆਹ ਤਾਂ ਜਮਾ 100 ਦੀ ਸਪੀਡ ਤੇ ਉੱਡਦਾ ਬਾਈ।
ਅੱਛਾ, ਕਿੱਥੋਂ ਲਿਆਂਦਾ ਸੀ ਇਹ?
ਇਹ ਲਿਆਂਦਾ ਮੇਰਾ ਭਰਾ ਕੋਲੋਂ ਜਗੇ ਤੋਂ।
ਜਗੇ ਤੋਂ?
ਹਾਂ।
ਤੇ ਤੈਨੂੰ ਕਿਵੇਂ ਸ਼ੌਂਕ ਪਿਆ ਇਹਦੇ ਕਬੂਤਰਾਂ ਦਾ?
ਮੈਨੂੰ ਬੜਾ ਸ਼ੌਕ।
ਜਦੋਂ ਹਨਾ ਜਦੋਂ ਮੈਂ ਰੱਖਣ ਪਿਆ, ਫਿਰ ਇਹਨੇ ਇਹ।
ਹੈ? ਤੂੰ ਉਡਾਉਣਾ ਨਾ ਕਬੂਤਰ?
ਰੱਖਣੇ।
ਰੱਖੇ ਤਾਂ ਹੈਗੇ ਆ, ਉਡਾਉਂਦਾ ਨਹੀਂ?
ਉਡਾਊਂਗਾ, ਹਾਂ, ਅੱਗੇ ਨਾ ਉਡਾਊਂਗਾ।
ਅੱਛਾ।
ਊਂ ਤਾਂ ਰੱਖੇ।
ਵੱਡਾ ਹੋ ਕੇ ਕਬੂਤਰਬਾਜ਼ ਬਣੇਗਾ?
ਹਾਂ, ਕਬੂਤਰਬਾਜ਼ ਬਣਾਂਗੇ। ਜਦੋਂ ਬਾਈ ਕਬੂਤਰ ਸਾਡੇ ਰੇਹੜੀਆਂ ਤੇ ਗਿੱਜ ਗਏ, ਫਿਰ ਉਡਾਵਾਂਗੇ।
ਹਾਂ, ਠੀਕ ਆ, ਚਲੋ ਠੀਕ ਆ ਫਿਰ, ਆਹ ਦੋ ਨਾਲ ਲੈ ਜਾਓ, ਚੰਗਾ?
ਫੇਰ ਉਡਾ।
ਠੀਕ ਹੈ।
ਉਡਾਓ ਕਬੂਤਰ ਜੱਚ ਕੇ, ਹੋਰ ਗਲਤ ਕੰਮ ਨਾ ਲੱਗਿਓ।
ਨਹੀਂ ਨਹੀਂ, ਗਲਤ ਕੰਮ ਨਹੀਂ।
ਠੀਕ ਹੈ, ਚੰਗਾ।
ਰੁਕੀ।